ਤੇ ਕਮਲ ਮਲਹੋਤਰਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਕਮਲ, ਜਿਹੜਾ ਕਿ ਹਮਲਾ ਹੋਇਆ Firozpur ਦੇ ਵਿੱਚ, ਘਰ ਨੂੰ ਭਿਆਨਕ ਅੱਗ ਲੱਗੀ, ਡਰੋਨ ਦੇ ਨਾਲ ਇਹ ਹਮਲਾ ਕੀਤਾ ਗਿਆ, ਇੱਥੇ ਤਿੰਨ ਲੋਕ ਝੁਲਸੇ ਨੇ, ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਜੀ ਬਿਲਕੁਲ ਮੈਂ ਦੱਸਣਾ ਚਾਹੁੰਦਾ ਜੀ ਬਿਲਕੁਲ ਮੈਂ ਦੱਸਣਾ ਚਾਹੁੰਦਾ ਕਿ Firozpur ਦੇ ਵਿੱਚ ਜਿਹੜੀ ਰਾਤੀ ਡਰੋਨ ਆਏ ਸੀਗੇ, ਡਰੋਨ ਹਮਲਾ ਹੋਇਆ ਸੀਗਾ, ਉਹਨੂੰ ਜਿਹੜਾ ਵਾ ਇੰਡੀਅਨ ਆਰਮੀ ਵੱਲੋਂ ਡਿਫਿਊਜ਼ ਕੀਤਾ ਗਿਆ, ਪਰ ਇੱਕ ਜਿਹੜਾ ਡਰੋਨ ਵਾ, ਡਰੋਨ ਨਾਮਕ ਚੀਜ਼ ਜਿਹੜੀ ਵਾ ਉਹ ਇੱਕ ਘਰ ਦੇ ਉੱਪਰ ਡਿੱਗ ਗਈ ਤੇ ਤੁਸੀਂ ਦੇਖ ਸਕਦੇ ਹੋ ਇੰਡੀਆ ਨਿਊਜ਼ ਦੇ ਮਾਧਿਅਮ ਦੇ ਰਾਹੀਂ ਅਸੀਂ ਦਿਖਾ ਰਹੇ ਹਾਂ ਕਿ ਉਹ ਘਰ ਦੇ ਵਿੱਚ ਜਿਹੜਾ ਉਹਦੇ ਵੱਲੋਂ ਬਲਾਸਟ ਕੀਤਾ ਗਿਆ, ਜਿਹਦੇ ਵਿੱਚ ਤਿੰਨ ਪਰਿਵਾਰਿਕ ਮੈਂਬਰ ਜਿਹੜੇ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਇੱਕ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ ਤੇ ਉਹਨਾਂ ਦੀ ਅੱਗੇ ਕੀਤੀ ਜਾ ਰਹੀ।
ਜੀ
ਪ੍ਰਸ਼ਾਸਨ ਵੱਲੋਂ ਬਾਰ-ਬਾਰ ਇਹ ਇਹਤਿਆਤ ਕੀਤੀ ਜਾ ਰਹੀ ਹੈ ਕਿ ਰਾਤ ਨੂੰ ਘਰ ਦੀਆਂ ਲਾਈਟਾਂ ਨਾ ਜਗਾਓ, ਲਾਈਟਾਂ ਬੰਦ ਰੱਖੋ, ਤਾਂ ਜੋ ਐਵੇਂ ਦੀ ਕੋਈ ਚੀਜ਼ ਹੋਵੇ, ਕੋਈ ਐਵੇਂ ਦੀ ਕੋਈ ਵੀ ਲਾਈਟ ਜਗਦੀ ਹੋਵੇ, ਕਿਤੇ ਅਟੈਕ ਨਾ ਹੋ ਸਕੇ। ਸਾਰਿਆਂ ਨੂੰ ਆਪਦੀ ਪ੍ਰੀਕਾਸ਼ਨ ਵਰਤਣੀ ਚਾਹੀਦੀ ਹੈ। ਅੱਜ ਸਵੇਰੇ ਵੀ ਜਦੋਂ ਅਲਰਟ ਕਾਫੀ ਅਲਰਟ ਕੀਤਾ ਗਿਆ ਪ੍ਰਸ਼ਾਸਨ ਵੱਲੋਂ Firozpur ਵਿੱਚ, ਹੁਣ ਵੀ ਅਲਰਟ ਹੈ ਪ੍ਰਸ਼ਾਸਨ ਵੱਲੋਂ, ਦੁਕਾਨਾਂ ਵੀ ਬੰਦ ਕਰਵਾਈਆਂ ਗਈਆਂ ਤੇ ਨਾਲ ਹੀ ਜਿਹੜਾ ਵਾ ਲੋਕਾਂ ਨੂੰ ਘਰੇ ਰਹਿਣ ਦੇ ਵਿੱਚ ਅਪੀਲ ਕੀਤੀ ਗਈ ਹੈ। ਜੀ
ਜੀ ਬਿਲਕੁਲ, ਜਿੱਥੇ ਕਿ ਜ਼ੋਰਦਾਰ ਧਮਾਕਾ ਹੋਇਆ, ਬਿਲਕੁਲ ਜਿੱਥੇ ਕਿ ਲੋਕ ਵੀ ਝੁਲਸ ਚੁੱਕੇ ਨੇ। ਸੋ ਹੋਰ ਕੋ ਕੀ ਕੁਝ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ Firozpur ਨੂੰ ਹੁਣ ਰੈੱਡ ਅਲਰਟ ਤੇ ਰੱਖਿਆ ਗਿਆ, ਇਸ ਦੇ ਬਾਰੇ ਕੁਝ ਜਾਣਕਾਰੀ?
ਜੀ ਬਿਲਕੁਲ, Firozpur ਦੇ ਵਿੱਚ ਇਸ ਟਾਈਮ ਪੂਰੀ ਤਰ੍ਹਾਂ ਅਲਰਟ ਜਾਰੀ ਕੀਤਾ ਗਿਆ, ਰੈੱਡ ਅਲਰਟ ਜਾਰੀ ਕੀਤਾ ਗਿਆ, ਬਾਜ਼ਾਰ ਬੰਦ ਕਰਵਾਏ ਗਏ ਨੇ, ਕਿਸੇ ਨੂੰ ਵੀ ਬਾਹਰ ਨਿਕਲਣ ਤੋਂ ਘਰੋਂ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਪ੍ਰਸ਼ਾਸਨ ਵੱਲੋਂ ਬਾਰ-ਬਾਰ ਇਹੀ ਕਿਹਾ ਜਾ ਰਿਹਾ, ਆਪਣੇ ਘਰ ਵਿੱਚ ਰਹੋ, ਮਹਿਫੂਜ਼ ਰਹੋਗੇ। ਬਾਹਰ ਹਜੇ ਵੀ ਅਲਰਟ ਜਾਰੀ ਹੈ। ਪਾਕਿਸਤਾਨ ਆਪਦੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਜਿਹੜਾ ਹੁਸੈਨੀ ਵਾਲੇ ਬਾਰਡਰ ਵੱਲੋਂ ਜਿਹੜਾ ਵਾ ਲਗਾਤਾਰ ਜਿਹੜੇ ਵਾ ਅਟੈਕ ਕੀਤੇ ਜਾ ਰਹੇ ਨੇ। ਅੱਜ ਵੀ ਜਿਹੜੇ ਸਵੇਰੇ ਅਟੈਕ ਕੀਤੇ ਗਏ, ਕੁਝ ਸੂਤਰਾਂ ਤੋਂ ਪਤਾ ਚੱਲਿਆ ਵਾ ਕਿਤੇ ਗੋਲੀਬਾਰੀ ਵੀ ਚੱਲੀ ਵਾ ਕਿਸੇ ਚੌਕੀ ਦੇ ਉੱਪਰ, ਪਰ ਹਜੇ ਤੱਕ ਇਹ ਕਨਫਰਮ ਨਹੀਂ ਹੋ ਪਾਇਆ। ਪਰ ਜਿਹੜਾ ਪਾਕਿਸਤਾਨ ਨਾਲ ਲਗਾਤਾਰ ਨਾਪਾਕ ਹਰਕਤਾਂ ਕਰ ਰਿਹਾ ਵਾ, ਇਸ ਨੂੰ ਲੈ ਕੇ ਅੱਜ ਜਿਹੜੇ ਸਾਇਰਨ ਵਜਾਏ ਗਏ ਸੀਗੇ, ਉਹ ਕਿਤੇ ਨਾ ਕਿਤੇ ਜਿਹੜੇ ਹਵਾਈ ਹਮਲੇ ਨੂੰ ਲੈ ਕੇ ਜਿਹੜੇ ਵਾ ਪ੍ਰਸ਼ਾਸਨ ਵੱਲੋਂ ਸਾਇਰਨ ਮਰਵਾਏ ਗਏ ਸੀ। ਜੀ
ਜੀ ਬਿਲਕੁਲ, ਜਿੱਥੇ ਕਿ ਸਰਹੱਦੀ ਇਲਾਕਾ ਪੈਂਦਾ Firozpur ਵੀ, ਤੇ ਉੱਥੇ ਵੀ ਕੋਈ ਲੋਕਾਂ ਨੂੰ ਜਿੱਥੇ ਕਿ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਲਈ ਇਸ ਤਰ੍ਹਾਂ ਦੇ ਕੁਝ ਇੰਤਜ਼ਾਮ ਕੀਤੇ ਗਏ ਨੇ, ਕੀ ਕੁਝ ਮਾਹੌਲ ਇਸ ਨੂੰ ਲੈ ਕੇ?
ਜੀ ਬਿਲਕੁਲ, ਪ੍ਰਸ਼ਾਸਨ ਵੱਲੋਂ ਅਜੇ ਤੱਕ ਤਾਂ ਕੋਈ ਐਵੇਂ ਦੀ ਗੱਲ ਨਹੀਂ ਕੀਤੀ ਗਈ, ਨਾ ਕਿਤੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਦੀ ਗੱਲ ਕੀਤੀ ਗਈ ਹੈ, ਪਰ ਲੋਕ ਜਿਹੜੇ ਨੇ ਪਿੰਡ ਖਾਲੀ ਕਰਕੇ ਜਿਹੜਾ ਇੱਥੋਂ ਜਾ ਰਹੇ ਨੇ। ਤੇ ਜੇ ਗੱਲ ਕੀਤੀ ਜਾਵੇ ਲੋਕਾਂ ਦੀ, ਲੋਕੀ ਸੁਰੱਖਿਅਤ ਜਗ੍ਹਾ ਤੇ ਇੱਥੋਂ ਨਿਕਲ ਰਹੇ ਨੇ। ਬਾਰਡਰ ਤੇ ਬੈਠੇ ਜਿਹੜੇ ਲੋਕ ਨੇ, ਨੇੜਲੇ ਪਿੰਡਾਂ ਦੇ ਲੋਕ ਨੇ ਜਿਹੜੇ ਬਾਰਡਰ ਦੇ ਬਿਲਕੁਲ ਨਾਲ ਨੇ, ਉਹ ਇੱਥੋਂ ਨਿਕਲਣ ਦੀ ਨਿਕਲ ਰਹੇ ਨੇ, ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾ ਰਹੇ ਨੇ।
ਜੀ ਬਿਲਕੁਲ, ਇਸੇ ਕਰਕੇ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਘਰ ਦੀਆਂ ਲਾਈਟਾਂ ਬੰਦ ਰੱਖੋ, ਬਿਲਕੁਲ ਪੂਰੀ ਤਰ੍ਹਾਂ ਦੇ ਨਾਲ ਬਲੈਕ ਆਊਟ ਕੀਤਾ ਜਾਵੇ, ਕਿਉਂਕਿ ਅਗਰ ਜ਼ਰਾ ਜਿਹੀ ਵੀ ਰੋਸ਼ਨੀ ਦਿਖਾਈ ਦਿੰਦੀ ਹੈ ਤਾਂ ਉਸੇ ਵੇਲੇ ਜਿਹੜਾ ਕਿ ਹਮਲਾ ਜਿਹੜਾ ਕਿ ਉੱਥੇ ਕੀਤਾ ਜਾਂਦਾ। ਫਿਲਹਾਲ ਜਿਹੜੇ ਲੋਕ ਝੁਲਸੇ ਨੇ ਅੱਗ ਦੇ ਵਿੱਚ, ਕੀ ਕੁਝ ਹਾਲਤ ਹੈ ਉਹਨਾਂ ਦੀ ਇਸ ਵੇਲੇ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਵਾਂ ਜਿਹੜੇ ਰਾਤ ਅੱਗ ਦੇ ਵਿੱਚ ਝੁਲਸੇ ਸੀ, ਇੱਕੋ ਪਰਿਵਾਰ ਦੇ ਤਿੰਨ ਮੈਂਬਰ ਸੀ, ਉਹਨਾਂ ਦੀ ਹਾਲਤ ਜਿਹੜੀ ਵਾ ਕਾਫੀ ਗੰਭੀਰ ਵਾ। ਤੁਸੀਂ ਇੰਡੀਆ ਨਿਊਜ਼ ਦੀ ਰਾਹੀਂ ਜਿਹੜੀ ਅਸੀਂ ਵੀਡੀਓ ਦਿਖਾ ਰਹੇ ਹਾਂ, ਉਹਨਾਂ ਦੇ ਵਿੱਚ ਤਿੰਨੇ, ਇੱਕ ਇੱਕ ਬਾਪ, ਇੱਕ ਉਹਦੀ ਮਤਲਬ ਕਿ ਵਾਈਫ, ਇੱਕ ਬੱਚਾ, ਤਿੰਨੇ ਬੁਰੀ ਤਰ੍ਹਾਂ ਝੁਲਸ ਗਏ। ਉਹਨਾਂ ਨੂੰ ਇਸ ਟਾਈਮ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਮਲ ਜੀ ਤਮਾਮ ਜਾਣਕਾਰੀ ਦੇ ਲਈ। ਫਿਰ ਤੋਂ ਤੁਹਾਡੇ ਤੋਂ ਅਪਡੇਟ ਲਵਾਂਗੇ। ਫਿਲਹਾਲ ਜਿੱਥੇ ਕਿ ਦੇਖਿਆ ਜਾ ਸਕਦਾ ਹੈ ਕਿ ਜ਼ੋਰਦਾਰ ਧਮਾਕਾ ਕੀਤਾ ਗਿਆ, ਡਰੋਨ ਸੁੱਟਿਆ ਗਿਆ Firozpur ਦੇ ਵਿੱਚ।